ਤੇ ਸਾਲ ਲੰਘਿਆ ਵਾ, ਤੇ ਸਾਲ ਦੇ ਵਿੱਚ ਤੇ ਅਜੇ ਲੋਕੀ ਪੈਰਾਂ ਸਿਰ ਹੀ ਨਹੀਂ ਹੋਏ ਤੇ ਪਾਣੀ ਫੇਰ ਆ ਗਿਆ।
ਸਾਨੂੰ ਨਾ ਖੰਡ ਦੀ ਲੋੜ ਆ, ਨਾ ਪੱਤੀ ਦੀ ਲੋੜ ਆ, ਕਿਸੇ ਚੀਜ਼ ਦੀ ਨਹੀਂ ਲੋੜ।
ਕੋਈ ਗੱਲ ਨਹੀਂ ਸੁਣਦਾ ਜੀ, ਕੋਈ ਗੱਲ ਸੁਣਦਾ ਹੋਵੇ ਤਾਂ ਧੱਕੇ ਕਿਉਂ ਖਾਣੇ ਆ। ਕੁਛ ਨਹੀਂ ਕਰ ਸਕਦੇ ਹੁਣ, ਸਾਡਾ ਰੋਣਾ ਪਿੱਟਣਾ ਹੀ ਹੈ ਸਰਕਾਰਾਂ ਅੱਗੇ।
ਕਿਸਾਨਾਂ ਦੇ ਜਿਹੜੇ ਪਸ਼ੂ ਮਿਲਦੇ ਆ, ਉਹਨਾਂ ਦਾ ਦੁੱਧ ਪਾਉਣ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਬੇੜੀ ਦਾ, ਕਿਸ਼ਤੀ ਦਾ ਪ੍ਰਬੰਧ ਨਹੀਂ ਗਾ ਵੀ ਜਿਹੜਾ ਉਹ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰ ਸਕਣ।
ਸੋ ਰੁਕਣੇ ਵਾਲਾ ਬਾਣਾ ਵਾਲੀ ਜਿਹਨੂੰ ਕਹਿੰਦੇ ਆ, ਉਸ ਪਿੰਡ ਦੇ ਵਿੱਚ ਵੀ ਹਾਲਾਤ ਬੱਤਰ ਨੇ। ਪਿੱਛੇ ਤੁਸੀਂ ਦੇਖ ਹੀ ਸਕਦੇ ਹੋ ਕਿ ਸਤਲੁਜ ਦਰਿਆ ਜਿਹੜਾ ਉਹ ਬਿਲਕੁਲ ਬੰਨ੍ਹ ਦੇ ਨਾਲ ਲੱਗ ਚੁੱਕਾ ਹੈ। ਤੇ ਕਿੰਨੇ ਕੁ ਲੋਕ ਅੰਦਰ ਫਸੇ ਆ ਜੀ, ਤੇ ਤੁਹਾਡੇ ਇੱਥੇ ਚਾਹੁੰਦੇ ਕੀ ਆ ਲੋਕ ਹੁਣ ਅੰਦਰ, ਤੁਹਾਨੂੰ ਇੱਥੇ ਚਾਹੀਦਾ ਕੀ ਆ ਜਿਹੜਾ ਕਿ ਪ੍ਰਸ਼ਾਸਨ ਨੇ ਪਹੁੰਚਾਇਆ ਜਾਂ ਕੋਈ ਆਇਆ ਬੰਦਾ ਤੁਹਾਡੇ ਕੋਲ ਕਿ ਨਹੀਂ ਆਇਆ?
ਜੇਕਰ ਆਪਾਂ ਗੱਲ ਕਰੀਏ ਇੱਥੇ ਫਸੇ ਲੋਕਾਂ ਦੀ, ਤੇ ਤਕਰੀਬਨ ਜਿੰਨੇ ਵੀ ਇੱਥੇ ਘਰ ਨੇ ਪਿੰਡ ਦੇ ਰੁਕਣੇ ਵਾਲੇ ਦੇ, ਬਸਤੀ ਕਿਸ਼ਨ ਸਿੰਘ ਵਾਲੀ ਦੇ, ਤਕਰੀਬਨ ਲੋਕ ਘਰਾਂ ਦੇ ਵਿੱਚ ਫਸੇ ਹੋਏ ਨੇ। ਤੇ ਜਿਹੜੇ ਪਸ਼ੂਆਂ ਦਾ ਕੋਈ ਚਾਰੇ ਦੀ ਕੋਈ ਵੀ ਸੁਵਿਧਾ ਨਹੀਂ ਗੀ ਕਿਸੇ ਵੀ ਤਰ੍ਹਾਂ ਦੀ। ਦੂਸਰੀ ਗੱਲ ਵੀ ਫਸਲ ਜਿਹੜੀ ਆ ਕਿਸਾਨਾਂ ਦੀ ਖਤਮ ਹੋ ਚੁੱਕੀ ਆ। ਕਿਸਾਨਾਂ ਦੇ ਜਿਹੜੇ ਪਸ਼ੂ ਮਿਲਦੇ ਆ, ਉਹਨਾਂ ਦਾ ਦੁੱਧ ਪਾਉਣ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਬੇੜੀ ਦਾ, ਕਿਸ਼ਤੀ ਦਾ ਪ੍ਰਬੰਧ ਨਹੀਂ ਗਾ ਵੀ ਜਿਹੜਾ ਉਹ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰ ਸਕਣ। ਇੱਦਾਂ ਦੀ ਵੀ ਕੋਈ ਸਹੂਲਤ ਹਜੇ ਤੱਕ ਪ੍ਰੋਵਾਈਡ ਨਹੀਂ ਕਰਵਾਈ ਗਈ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ। ਔਰ ਅਸੀਂ ਸਵੇਰ ਦੇ ਅੱਜ ਤਕਰੀਬਨ ਤਹਿਸੀਲਦਾਰ ਸਾਹਿਬ ਨੂੰ, ਪਟਵਾਰੀ ਸਾਹਿਬ ਜਾਂ ਜਿੰਨੇ ਵੀ ਇਹਨਾਂ ਦੇ ਅਧਿਕਾਰੀ ਹੈ, ਆਏ ਜ਼ਰੂਰ ਹੈ, ਪਰ ਉਹਨਾਂ ਨੂੰ ਆਖਿਆ ਗਿਆ ਇੱਥੇ ਤੱਕ ਨਾ ਬੇੜੀ, ਨਾ ਕਿਸੇ ਵੀ ਤਰ੍ਹਾਂ ਦੀ ਸੁਵਿਧਾ, ਨਾ ਫੀਡ, ਨਾ ਚਾਰਾ ਕਿਸੇ ਵੀ ਤਰ੍ਹਾਂ ਦਾ ਨਹੀਂ ਪਹੁੰਚਿਆ ਗਿਆ। ਇਹਨਾਂ ਲਿਸਟਾਂ ਮੰਗੀਆਂ ਸੀ ਸਾਡੇ ਤੋਂ। ਅਸੀਂ ਪਰਸੋਂ ਦੀ ਜਿਹੜੀ ਲਿਸਟ ਕਿਸਾਨਾਂ ਦੀ ਜਿਹੜੀ ਬਣਾ ਕੇ ਭੇਜੀ ਹੋਈ ਆ ਵੀ ਭਾਈ ਇੰਨਾ ਕਿਸਾਨਾਂ ਦੀ ਜਿਹੜੀ ਫਸਲ ਆ, ਚਾਰਾ ਏ, ਉਹ ਇੱਧਰਲੀ ਸਾਈਡ ਆ ਜਿਹੜਾ ਖਤਮ ਹੋ ਚੁੱਕਾ ਏ ਤੇ ਇਹਨਾਂ ਨੂੰ ਜਿਹੜੀਆਂ ਫੀਡ ਜਾਂ ਚਾਰੇ ਦੀ ਜ਼ਰੂਰਤ ਹੈਗੀ ਆ।
ਨਹੀਂ, ਤੁਸੀਂ ਮੱਝਾਂ ਦੀ ਲਿਸਟ ਬਣਾ ਕੇ ਭੇਜੀ ਵੀ ਅੰਦਰ ਜਿਹੜੇ ਅ, ਕਿਸਾਨ ਨੇ ਉਹਨਾਂ ਕੋਲ ਇੰਨੇ ਪਸ਼ੂ ਨੇ, ਉਹਨਾਂ ਨੂੰ ਇੰਨਾ ਚਾਰਾ ਚਾਹੀਦਾ, ਇੰਨੀ ਫੀਡ ਤੁਸੀਂ ਬਣਾ ਕੇ ਇਹਦੀ ਭੇਜੀ ਆ ਜਾਂ ਕੋਈ ਹੋਰ ਭੇਜੀ?
ਨਹੀਂ ਜੀ, ਅਸੀਂ ਚਾਰੇ ਦੀ ਤੇ ਫੀਡ ਦੀ, ਹੋਰ ਸਾਨੂੰ ਕਿਸੇ ਚੀਜ਼ ਦੀ ਨਹੀਂ ਲੋੜ। ਚਾਰਾ ਜਾਂ ਫੀਡ ਜਾਂ ਜਿਹੜੇ ਉਧਰਲੀ ਸਾਈਡ ਤੋਂ ਬਾਹਰ ਲੋਕ ਆਏ ਨੇ ਉਹਨਾਂ ਲਈ ਤੂੜੀ ਦਾ ਪ੍ਰਬੰਧ ਹੋ ਜੇ। ਵੈਸੇ ਇੱਧਰਲੇ ਲੋਕ ਜਿਹੜੀ ਬਾਂਹ ਫੜਦੇ ਪਏ ਨੇ, ਸੁੱਕੇ ਦਾ ਸਾਰੇ, ਪਰ ਚਾਰ ਜਿਹੜਾ ਤੂੜੀ ਆ ਉਹਦੇ ਲਈ ਜ਼ਿਆਦਾ ਜ਼ਰੂਰਤ ਹੈਗੀ।
ਤੁਹਾਨੂੰ ਕੀ ਲੱਗਦਾ ਜੀ, ਕਿੰਨੀਆਂ ਕੁ ਮੁਸੀਬਤਾਂ ਨੇ?
ਮੁਸੀਬਤਾਂ ਦੇ ਸਰ ਤੁਹਾਨੂੰ ਦਿਸੇ ਹੀ ਦਈਆਂ ਕਿ ਮੁਸੀਬਤਾਂ ਤੇ ਤੇਈ ਚ ਪਈਆਂ ਤੇ ਸਾਲ ਤੇ ਇੱਕ ਹੀ ਲੰਘਿਆ।
ਹੂੰ ਹੂੰ
ਤੇ ਸਾਲ ਲੰਘਿਆ ਵਾ, ਤੇ ਸਾਲ ਦੇ ਵਿੱਚ ਤੇ ਅਜੇ ਲੋਕੀ ਪੈਰਾਂ ਸਿਰ ਹੀ ਨਹੀਂ ਹੋਏ ਤੇ ਪਾਣੀ ਫੇਰ ਆ ਗਿਆ। ਇਹ ਤੇ ਸਮਝ ਲਓ ਕਿ ਤੁਸੀਂ ਪੰਦਰਾਂ ਪੰਦਰਾਂ ਸਾਲ ਪਿੱਛੇ ਚਲੇ ਗਏ ਆ।
ਹੂੰ
ਪੰਦਰਾਂ ਸਾਲ ਐ ਇਹ ਜਿਹੜਾ ਏਰੀਆ ਪੰਦਰਾਂ ਸਾਲ ਪਿੱਛੇ ਚਲੇ ਗਿਆ ਵਾ।
ਜੇ ਪਾਣੀ ਹੁਣ ਵੀ ਲਹਿਣ ਲੱਗ ਜਾਂਦਾ ਤਾਂ ਕਿਹੜੀ ਫਸਲ ਬੀਜੋਗੇ?
ਫਸਲ ਹੁਣ ਕਣਕ ਹੀ ਬੀਜੀ ਜਾਣੀ, ਪੈਲੀਆਂ ਨਹੀਂ ਬੱਤਰ ਆਉਣੀਆਂ।
ਹੂੰ।
ਕ- ਕਣਕ ਹੀ ਬੀਜੀ ਜਾਣੀ ਆ। ਕਣਕ ਪ- ਪਹਿਲਾਂ ਉਹਨਾਂ ਚਿਰ ਨੂੰ ਤੇ ਮਹਾ ਮਹੀਨਾ ਤੇ ਅਗਲਾ ਹੀ ਰਹਿ ਗਿਆ ਵਾ, ਕੱਤੇ ਹੀ ਕਣਕਾਂ ਬੀਜਣ ਦੈ ਪੈਂਦੇ ਆ। ਕ- ਕਣਕ ਹੀ ਬੀਜੀ ਜਾਣੀ, ਹੋਰ ਤੇ ਕੋਈ ਫਸਲ ਦੀ ਝਾਕ ਨਹੀਂ ਹੈਗੀ ਅਜੇ, ਕੋਈ ਲੱਥਣ ਦੇ ਵੀ ਚਾਂਸ ਨਹੀਂ ਹੈਗੇ ਇਹਦੇ ਤੇ। ਝਾ ਝਾਕ ਕਿੱਥੋਂ ਆਉਣੀ ਆ ਕੋਈ?
ਪਾਣੀ ਚੜ ਰਿਹਾ ਕਿ ਲਹਿ ਰਿਹਾ ਬਾਪੂ ਜੀ?
ਚੜ੍ਹਦੇ ਆ ਜੀ, ਚੜ੍ਹਦਾ ਹੀ ਆ ਪਾਣੀ ਆ।
ਹੂੰ ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰਾ ਪਾਕਿਸਤਾਨ ਦਾ ਜਨਮ ਹੈ ਜੀ।
ਅੱਛਾ ਜੀ, ਉਦੋਂ ਕਿੰਨੇ ਸਾਲ ਦੇ ਸੀ?
ਪਤਾ ਨਹੀਂ।
ਤੁਸੀਂ ਉਦੋਂ ਦੇ ਇੱਥੇ ਬੈਠੇ ਇਸ ਪਿੰਡ ਜੀ?
ਉੱਥੇ ਪਿੱਛੇ ਹਾਂ ਤੇ ਇੱਥੇ ਆਣ ਕੇ ਪੈਲੀ ਲਈ ਬੜੇ ਬੜੇ ਚਿਰ ਦੀ, ਉਦੋਂ ਜਦੋਂ ਲੜਾਈ ਲੱਗੀ।
ਜਦੋਂ ਦੇ ਤੁਸੀਂ ਇੱਥੇ ਆ ਕੇ ਬੈਠੇ ਜੇ, ਕਿੰਨੇ ਕੁ ਪਾਣੀ ਵੇਖ ਲਏ ਨੇ ਤੇ ਕਿੰਨੀਆਂ ਕੁ ਜੰਗਾਂ ਵੇਖ ਲਈਆਂ?
ਬਹੁਤ ਪਾਣੀ ਵੇਖ ਲਏ, ਬਹੁਤ ਹੱਥ ਹਾਥੀ ਵਾਲੇ ਵੇਖ ਲਏ ਆ, ਜੰਗਾਂ ਵੇਖ ਲਿਆ ਇਕਹੱਤਰ ਦੀ ਜਿਹੜੀ ਕੋਈ ਪਹਿਲਾਂ ਸੀ, ਨਿਬਾਰੇ ਗਏ ਆ।
ਹੂੰ ਹੂੰ
ਹੁਣ ਵੀ ਆ ਵੇਖੋ ਕੀ ਬਣਿਆ ਪਿਆ।
ਪੈਲੀ ਤੁਹਾਡੀ ਵੀ ਇੱਧਰ ਹੀ ਆ?
ਹਾਂਜੀ, ਆਵੇ ਹਾਂ ਸਾਹਮਣੇ ਪੈ ਗਈਆਂ
ਆਵੇ ਇੱਥੇ ਨਾਲ ਹੀ ਆ ਜੀ
ਅੱਛਾ ਅੱਛਾ,
ਆ, ਵਾਟਣਾ ਵੱਢ ਸਾਡੀਆਂ।
ਪੈਲੀ, ਆਵੇ ਇੱਥੇ ਹੀ ਆ।
ਸਾਰਾ ਖਤਮ ਹੋ ਗਿਆ ਕਿ ਉੱਚੀ ਥਾਂ ਤੇ ਕੋਈ ਬਚਿਆ ਮਾੜਾ ਮੋਟਾ?
ਨਹੀਂ ਜੀ, ਆ ਵੇਖ ਲਓ, ਆਹ ਪੈਲੀ ਆਪਣੀ ਆਹ ਸਾਡੀਆਂ ਹੀ ਆਪ ਦੇ ਵਿੱਚ ਹੀ ਪੈਲੀਆਂ ਵਟਾਂ ਦਾ ਵਟਾ।
ਹੂੰ ਤੇ ਕਿੰਨੇ ਕੁ ਵੱਡੇ ਜੇਰੇ ਆ ਤੁਹਾਡੇ ਜਿਹੜੇ ਤੁਸੀਂ ਫਸਲਾਂ ਬੀਜਦੇ ਜੇ, ਫਿਰ ਰੁੜ ਜਾਂਦੀਆਂ, ਫਿਰ ਬੀਜਦੇ ਜੇ ਫਿਰ?
ਕੀ ਕੀ ਕਰੀਏ, ਕਿੱਧਰ ਜਾਈਏ?
ਹੂੰ
ਇੱਥੇ ਗਾਂਹ ਟਿਕਾਣਾ ਵੀ ਹੋਵੇ ਤੇ ਫੇਰ ਟਿਕਾਣਾ ਕੋਈ ਦੀਦਾ ਹੋਵੇ ਤੇ ਫੇਰ ਹੀ ਆ।
ਹੂੰ ਹੂੰ
ਇੱਥੇ ਹੀ ਭੱਜ ਨੱਠ ਕੇ ਆਉਣਾ, ਨਾਲੇ ਹੁਣ ਕੋਈ ਅਸੀਂ ਕਰਨ ਜੋਗੇ ਜਾਂ ਬੱਚੇ ਵੀ ਤੁਹਾਨੂੰ ਪਤਾ ਬੜੇ ਔਖੇ।
ਹੂੰ ਪਰ ਅ, ਬੜੇ ਕਰੜੇ ਮਨ ਨੇ ਤੁਹਾਡੇ, ਕਿੰਨੀਆਂ ਮੁਸੀਬਤਾਂ ਝੱਲ ਕੇ ਵੀ ਤੁਸੀਂ।
ਨਹੀਂ, ਕੀ ਕਰ ਸਕਦੇ ਆ, ਕੁਛ ਨਹੀਂ ਕਰ ਸਕਦੇ। ਹੁਣ ਸਾਡਾ ਰੋਣਾ ਪਿੱਟਣਾ ਹੀ ਆ ਸਰਕਾਰਾਂ ਅੱਗੇ, ਕੋਈ ਮਸਲਾ ਹੱਲ ਹੋਵੇ।
ਹੂੰ ਸਰਕਾਰਾਂ ਸੁਣਦੀਆਂ ਨਹੀਂ?
ਕੋਈ ਗੱਲ ਨਹੀਂ ਸੁਣਦਾ ਜੀ, ਕੋਈ ਗੱਲ ਸੁਣਦਾ ਹੋਵੇ ਤਾਂ ਧੱਕੇ ਕਿਉਂ ਖਾਣੇ ਆ, ਕੋਈ ਨਹੀਂ ਗੱਲ ਸੁਣ।
ਪਿਛਲੀਆਂ ਕੋਈ ਸਰਕਾਰਾਂ ਚੰਗੀਆਂ ਸੀ ਜਿਹੜੀਆਂ ਕਿ ਇਹੋ ਜਿਹੇ ਮੌਕੇ ਤੇ ਆ ਕੇ ਬਾਂਹ ਫੜਦੀਆਂ ਸੀ, ਆਵਾਜ਼ ਵਾ- ਮ- ਮਾਰਦੀਆਂ ਸੀ ਤੇ ਆਉਂਦੇ ਸੀ ਕੋਈ ਤੁਹਾਡੇ ਕੋਲ?
ਜਿਵੇਂ ਜਿਵੇਂ ਮੁਸੀਬਤਾਂ ਪੈਂਦੀਆਂ ਉਵੇਂ ਉਵੇਂ ਪਤਾ ਲੱਗਦਾ ਜੀ। ਹੁਣ ਮੁਸੀਬਤਾਂ ਵੱਡੀ ਤੋਂ ਵੱਡੀ ਪਈ ਜਾਂਦੀ ਆ, ਥੋੜ੍ਹੀ ਹੈ ਕਿਤੇ ਬਾਂਹ ਹੁਣ ਸਰਕਾਰ
ਹੂੰ ਤੇਈ ਵਾਲੇ ਪਾਣੀ ਨੇ ਕਿੰਨੀ ਕੁ ਮਾਰ ਮਾਰੀ ਸੀ? ਕੋਈ ਉੱਠਿਆ ਉਦੋਂ ਬਾਅਦ ਤੁਸੀਂ ਪੈਰਾਂ ਸਿਰ ਹੋ ਗਏ ਸੀ?
ਨਹੀਂ, ਪਹਿਲਾਂ ਇੱਕੋ ਸਾਲ ਲੰਘਿਆ ਜੀ।
ਹੂੰ
ਆ ਤੇਈ ਦੇ ਵਿੱਚ ਇੱਕ ਹੀ ਫਸਲ ਝੋਨੇ ਕਣਕ ਦੀ ਆਈ, ਉਹਦਾ ਪਿਛਲੇ ਨਹੀਂ ਲੱਥੇ ਤੇ ਗਾਂਹ ਫੇਰ ਉਦੋਂ ਦੇ ਲਾਏ ਸੀ ਤੇ ਹੁਣ ਤੇ ਕਰਤੇ ਵੱਢਣ ਦੇ ਹੀ ਰਹਿ ਗਏ।
ਆੜ੍ਹਤੀਏ ਪੈਸੇ ਦੇ ਦਿੰਦੇ ਆ?
ਕਿੱਥੋਂ ਦੇਣੇ ਆੜ੍ਹਤੀਆਂ ਨੇ?
ਹੂੰ
ਆੜ੍ਹਤੀਆਂ ਦੇ ਦੇਣੇ ਪਿਛਲੇ ਲੱਥੇ ਨਹੀਂ ਤੇ ਗਾਂਹ ਕਿੱਥੋਂ ਦੇਣੇ ਉਹਨਾਂ?
ਤੇ ਰੋਟੀ ਦੇ ਲੋਕਾਂ ਨੂੰ ਲਾਲੇ ਪਏ ਪਏ ਤੇ ਰੋਟੀ
ਨਹੀਂ ਜੀ, ਹੁਣ
ਬਹੁਤ
ਕਿੱਥੋਂ ਸਿਆਲ ਚ
ਤੇ
ਮੁਸੀਬਤਾਂ ਬਿਲਕੁਲ।
ਖਾਣੀ ਆ?
ਜਾਈਦਾ ਤੇ ਉੱਥੋਂ ਅੱਗੋਂ ਦਵਾਨੀ ਨਹੀਂ ਮਿਲਦੀ, ਹੱਥ ਝਾੜ ਕੇ ਆਈਦਾ, ਕੀ ਕਰੀਏ ਫਿਰ ਡੁੱਬਦੇ ਰਹਿੰਦੇ ਆ, ਮੁੜਨਾ ਹੀ ਆ।
ਹੂੰ ਜਿਹੜਾ ਤੁਸੀਂ ਹੁਣ ਖਰਚਾ ਕੀਤਾ ਆ, ਝੋਨਾ ਲਾਇਆ ਸੀ, ਝੋਨਾ ਤੁਹਾਡਾ ਡੁੱਬ ਗਿਆ, ਗਲ ਜਾਣਾ ਸਾਰਾ, ਉਸ ਤੋਂ ਬਾਅਦ ਫੇਰ ਦੁਬਾਰਾ ਖਰਚੇ ਵਾਸਤੇ ਪੈਸੇ ਕਿੱਥੋਂ ਆਉਣਗੇ?
ਗਲ ਗਿਆ ਜੀ। ਹੁਣ ਕੀ ਕਰੋ, ਹੁਣ ਵੇਖੋ ਹੁਣ ਕੀ ਬਣਦਾ, ਕਿ ਕਿਸ ਤਰ੍ਹਾਂ ਬੀਜੇ। ਕਿਸੇ ਬੰਨੇ ਕੋਈ ਸਰਕਾਰਾਂ ਜਾਂ ਕੋਈ ਲੈਣ ਦੇਣ ਕੋਈ ਕਰੂ ਤੇ ਫੇਰ ਹੀ ਆ। ਦੇਣੇ ਕਿੱਥੋਂ ਆ? ਕੋਈ ਆਂਗ ਤਾਗ ਤੋਂ ਲੈ ਆਊ, ਕੋਈ ਕੀ ਕਰੂ
ਹੂੰ ਹੂੰ ਸੋ ਇਹ ਜਿਵੇਂ ਹੁਣ ਇਹ ਫਸਲ ਤਾਂ ਰੁੜ ਗਈ ਤੇ ਤੁਸੀਂ ਕਿਸਾਨ ਯੂਨੀਅਨ ਨਾਲ ਸੰਪਰਕ ਰੱਖਦੇ ਹੋ, ਜਿਹੜੀਆਂ ਕਈ ਸੰਸਥਾਵਾਂ ਨੇ, ਜਿਵੇਂ ਹੁਣ ਖਲ ਬਰਾਦਾ ਆ ਗਿਆ ਜੀ, ਰਾਸ਼ਨ ਭੇਜੀ ਆਉਂਦੇ ਆ, ਉਹ ਲੋਕ ਸਟੋਰ ਕਰੀ ਜਾਂਦੇ। ਪਹਿਲਾਂ ਤਾਂ ਮੈਂ ਸਟੋਰ ਵਾਲੇ ਸ਼ਬਦ ਤੇ ਗੱਲ ਤੁਹਾਡੇ ਨਾਲ ਸਾਂਝੀ ਕਰਾਂਗਾ। ਕੋਈ ਲੋਕ ਐਸੇ ਹੁੰਦੇ ਜਿਹੜੇ ਸਟੋਰ ਕਰਨਾ ਸ਼ੁਰੂ ਕਰ ਦਿੰਦੇ, ਕੀ ਉਹ ਕਰਨਾ ਚਾਹੀਦਾ?
ਵੇਖੋ ਜੀ, ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਏ, ਸਾਡੇ ਸਮਾਜ ਸੇਵੀ ਵੀਰ ਬੜੀਆਂ ਸੰਸਥਾ ਨੇ ਬੜੀਆਂ ਸੇਵਾਵਾਂ ਜਿਹੜੀਆਂ ਨਿਭਾਈਆਂ ਨੇ, ਪਰ ਜਿਹੜੇ ਪਿਛਲੇ ਦੋ ਹਜ਼ਾਰ ਤੇਈ ਦੇ ਜੇ ਹਾਲਾਤ ਵੇਖਦੇ ਆ, ਉਸ ਟਾਈਮ ਰਾਸ਼ਨ, ਚਾਹ, ਖੰਡ, ਪੱਤੀ ਵਗੈਰਾ ਬਹੁਤ ਕੁਛ ਆਇਆ, ਪਰ ਉਹਦੀ ਦੁਰਵਰਤੋਂ ਹੋਈ।
ਹੂੰ
ਅਸੀਂ ਬੇਨਤੀ ਇਹ ਵੀ ਕਰਦੇ ਹਾਂ ਵੀ ਜਿਹੜੇ ਵੇਰੇ ਵੀਰ ਸਮਾਜ ਸੇਵੀ ਹਨ, ਉਹਨਾਂ ਨੂੰ ਬੇਨਤੀ ਆ ਵੀ ਸਾਨੂੰ ਨਾ ਖੰਡ ਦੀ ਲੋੜ ਆ, ਨਾ ਪੱਤੀ ਦੀ ਲੋੜ ਆ, ਕਿਸੇ ਚੀਜ਼ ਦੀ ਨਹੀਂ ਲੋੜ। ਜੇਕਰ ਹੁਣ ਇਸ ਟਾਈਮ ਲੋੜ ਆ ਤੇ ਚਾਰੇ ਦੀ ਜਾਂ ਫੀਡ ਦੀ। ਜੇਕਰ ਪਾਣੀ ਦਾ ਪੱਧਰ ਡਾਊਨ ਹੁੰਦਾ, ਪਾਣੀ ਲਹਿੰਦੇ ਆ, ਜਿਹਨੂੰ ਕਿਸੇ ਨੂੰ ਜ਼ਰੂਰਤ ਹੋਈ, ਜੇ ਕਿਸੇ ਦਾ ਕਮਰਾ ਡਿੱਗਦਾ ਉਸ ਦਾ ਕਮਰਾ ਬਣਾਇਆ ਜਾਵੇ। ਜੇਕਰ ਫਸਲ ਤਕਰੀਬਨ ਇੱਥੋਂ ਦੇ ਲੋਕਾਂ ਦੀ ਜਿਹੜੀ ਖਰਾਬ ਬਰਬਾਦ ਹੋ ਚੁੱਕੀ ਆ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਿਹੜੀ ਕਣਕ ਬੀਜਣੀ ਆ, ਖਾਦ ਜਾਂ ਬੀਜ ਜਾਂ ਇੱਥੋਂ ਤੱਕ ਕਿਸਾਨ ਡਾਊਨ ਹੋ ਚੁੱਕਾ ਹੈ ਕਿ ਜਿਹੜਾ ਤੇਲ ਮਚਾ ਕੇ ਆਪਣੀ ਜਿਹੜੀ ਉਹ ਵਾਹੀ ਬੀਜਣ ਯੋਗ ਨਹੀਂ ਕਰ ਸਕਦਾ।
ਆਪਦੀ ਵਾਹੀ ਜਿਹੜੀ ਆ ਉਹ ਵੀ ਨਹੀਂ ਹੋ ਸਕਦੀ। ਸੋ ਜਿਹੜੀਆਂ ਸਾਡੀਆਂ ਜਿਹੜੀਆਂ ਸੰਸਥਾਵਾਂ ਹੈ, ਕਿਉਂਕਿ ਸਾਡਾ ਧਰਮ ਬੜਾ ਵੱਡਾ, ਵੱਡੇ ਚਿਹਰੇ ਵਾਲਾ ਧਰਮ ਆ, ਸਾਡੀਆਂ ਸੰਸਥਾਵਾਂ ਦੇਖਿਆ ਤੁਸੀਂ ਪਿਛਲੇ ਪਾਸੇ ਧੀਰੇ ਘਾਰੇ ਘਾਟ ਦੇ ਉੱਤੇ ਚਾਰ ਚਾਰ ਪੰਜ ਪੰਜ ਬੋਟ ਲੱਗੀਆਂ। ਚਲੋ ਉਹਨਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਇੱਕ ਅੱਧੀ ਬੋਟ ਇੱਥੇ ਵੀ ਦੇਣ। ਤਾਂ ਆਉਣ ਵਾਲੇ ਸਮੇਂ ਜਦੋਂ ਪਾਣੀ ਸੁੱਕਦਾ ਨਾ, ਇਹਨਾਂ ਦਾ ਇਹ ਕਹਿਣਾ ਕਿ ਪਾਣੀ ਜਦੋਂ ਸੁੱਕਦਾ ਉਦੋਂ ਜਿਹੜੇ ਕਿਸਾਨ ਨੇ ਜਿਹੜੇ ਲੋੜ ਮਾਰਨ, ਤੁਹਾਨੂੰ ਆਵਾਜ਼ ਮਾਰਨ ਤੋਂ ਉਹਨਾਂ ਤੱਕ ਬੀਜ, ਡੀਜ਼ਲ ਜਾਂ ਉਹਨਾਂ ਦੀ ਜਿੰਨੀ ਸਹਾਇਤਾ ਬਣਦੀ ਆ ਉਹ ਜ਼ਰੂਰ ਕਰੋ। ਧੱਕੇ ਨਾਲ ਰਾਸ਼ਨ ਸੁੱਟਣ ਦੀ ਕੋਈ ਲੋੜ ਨਹੀਂ, ਖਾਣ ਪੀਣ ਨੂੰ ਵਾਧੂ ਆ। ਪਸ਼ੂਆਂ ਵਾਸਤੇ ਚਾਰਾ ਜਿਹੜਾ ਖਰਾਬ ਹੋ ਗਿਆ, ਉਹ ਪਸ਼ੂਆਂ ਵਾਸਤੇ ਚਾਰਾ ਜਿਹੜਾ ਉਹ ਭੇਜਣ ਦੀ ਜ਼ਰੂਰਤ ਹੈਗੀ ਇਸ ਇਲਾਕੇ 'ਚ, ਬਾਕੀ ਕੋਈ ਜ਼ਰੂਰਤ ਨਹੀਂ ਹੈਗੀ।